ਦੁਖਦਾਈ ਘਟਨਾ ਦੇ ਵਿੱਚ ਇਕੱਤਰ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਤੇ ਮਜ਼ਦੂਰ, ਮੇਰੀਆਂ ਮਾਵਾਂ ਤੇ ਭੈਣਾਂ, ਅੱਜ ਜੋ ਇਹ ਹਾਦਸਾ ਹੋਇਆ, ਐਦਾਂ ਦੇ ਹਾਦਸੇ ਪੰਜਾਬ 'ਚ ਨਹੀਂ, ਤਕਰੀਬਨ ਪੂਰੇ ਦੇਸ਼ 'ਚ ਹੁੰਦੇ ਜਾ ਰਹੇ ਆ, ਕਿਉਂਕਿ ਜਿਹਦੀ ਜ਼ਿੰਮੇਵਾਰੀ ਇੱਥੋਂ ਦੀਆਂ ਸਰਕਾਰਾਂ ਦੀ ਹੈ। ਔਰ ਜਦੋਂ ਇੱਥੇ ਮਨਰੇਗਾ ਮਜ਼ਦੂਰ ਕੰਮ ਕਰਦੇ ਆ ਤਾਂ ਉਹਦੀ ਸੇਫਟੀ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਪਰ ਸਰਕਾਰਾਂ ਨੇ ਜਿਹੜੀਆਂ ਇਹ ਸਾਡੇ ਨਾ ਤਾਂ ਕਿਸਾਨ ਨੂੰ ਕੁਝ ਸਮਝਦੀਆਂ ਨੇ ਤੇ ਨਾ ਹੀ ਮਜ਼ਦੂਰ ਨੂੰ ਕੁਝ ਸਮਝਦੀਆਂ ਨੇ। ਇਹਨਾਂ ਨੂੰ ਸਿਰਫ ਉਦੋਂ ਸਮਝਦੀਆਂ ਨੇ ਜਦੋਂ ਇਹਨਾਂ ਤੋਂ ਵੋਟਾਂ ਲੈਣੀਆਂ ਹੁੰਦੀਆਂ ਨੇ। ਇਸ ਕਰਕੇ ਜਦੋਂ ਵੀ ਕਿਤੇ ਵੱਡੇ ਹਾਦਸੇ ਹੋਏ ਆ, ਕਿਸੇ ਨਾਲ ਜ਼ਿਆਦਤੀ ਹੋਈ ਆ, ਕਿਸੇ ਗਰੀਬ ਨਾਲ ਧੱਕਾ ਹੋਇਆ, ਤਾਂ ਉੱਥੋਂ ਸਾਨੂੰ ਇਹ ਸਰਕਾਰਾਂ ਤੋਂ ਇਨਸਾਫ ਨਹੀਂ ਮਿਲੇ, ਉੱਥੋਂ ਮਿਲੇ ਆ ਇਨਸਾਫ ਤਾਂ ਸੰਘਰਸ਼ਾਂ ਚੋਂ ਮਿਲੇ ਆ। ਪਿੱਛੇ ਗੋਜਰਾ ਕਾਂਡ ਹੋਇਆ, 22-23 ਨੌਜਵਾਨਾਂ ਦੀਆਂ ਮੌਤਾਂ ਹੋਈਆਂ। ਐਸੇ ਤਰ੍ਹਾਂ ਹੀ ਉੱਥੇ ਵੀ ਮੈਂ ਵਿੱਚੇ ਸੀਗਾ ਉੱਥੇ, ਐਸੇ ਤਰ੍ਹਾਂ ਹੀ ਉੱਥੇ ਇਕੱਠ ਹੋਇਆ ਤੇ ਐਲਾਨ ਹੋਇਆ ਵੀ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਉੱਥੋਂ ਦਾ ਐਸਡੀਐਮ ਆਇਆ, ਏਡੀਸੀ ਆਇਆ, ਉਹ ਕਹਿੰਦੇ ਵੀ 50-50 ਹਜ਼ਾਰ ਰੁਪਈਆ ਸਾਨੂੰ ਦੇ ਦਿੰਦੇ ਆ ਤੇ ਉਸ ਤੋਂ ਬਾਅਦ ਤੁਸੀਂ ਲਾਸ਼ਾਂ ਦਾ ਸੰਸਕਾਰ ਕਰ ਦਿਓ। ਸਾਰੀਆਂ ਭਰਾਤਰੀ ਜਥੇਬੰਦੀਆਂ ਉੱਥੇ ਆਈਆਂ, ਆ ਕੇ ਉਹਨਾਂ ਨੇ ਐਲਾਨ ਕੀਤਾ ਕਿ ਨਹੀਂ, ਜਿੰਨਾ ਚਿਰ ਪੂਰਾ ਮੁਆਵਜ਼ਾ ਨਹੀਂ ਮਿਲਦਾ, ਅਸੀਂ ਓਨਾ ਚਿਰ ਨਹੀਂ ਆਉਂਦੇ। ਫਿਰ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤਿੱਖਾ ਸੰਘਰਸ਼ ਹੋ ਰਿਹਾ, ਫਿਰ ਕਹਿੰਦੇ 2-2 ਲੱਖ ਰੁਪਈਆ ਦੇ ਦਿੰਦੇ ਆ ਵੀ ਤੁਸੀਂ ਸੰਸਕਾਰ ਕਰ ਦਿਓ। ਜਦੋਂ ਅਸੀਂ 2-2 ਲੱਖ ਤੇ ਵੀ ਇਹ ਜਿਹੜੀ ਐਕਸ਼ਨ ਕਮੇਟੀ ਉੱਥੇ ਬਣੀ ਸੀ, ਨਹੀਂ ਮੰਨੀ, ਕਿਹਾ ਵੀ ਨਹੀਂ, ਜੇ ਮੁਆਵਜ਼ਾ ਲੈਣਾ ਤਾਂ 25 ਲੱਖ ਲੈਣਾ, ਨਹੀਂ ਲੈਣਾ। ਤਾਂ ਡੀਸੀ ਦਫ਼ਤਰ ਜਾ ਕੇ ਜਦੋਂ ਝੰਡੇ ਗੱਡੇ, ਸੰਘਰਸ਼ ਦਾ ਐਲਾਨ ਕੀਤਾ ਔਰ ਟੈਂਟ ਲਾਏ, ਤਾਂ ਪ੍ਰਸ਼ਾਸਨ ਨੂੰ ਪਤਾ ਲੱਗਿਆ, ਇੱਥੋਂ ਦਾ ਜਿਹੜਾ ਵਿੱਤ ਮੰਤਰੀ ਚੀਮਾ, ਉਹਦੇ ਕੰਨ ਤੇ ਜੂੰ ਸਰਕੀ ਵੀ ਮੇਰੇ ਏਰੀਏ ਦੇ ਵਿੱਚ ਆਹ ਕੁਛ ਹੋਇਆ, ਉੱਥੇ ਸੰਘਰਸ਼ ਹੋ ਰਿਹਾ। ਫੇਰ ਜਾ ਕੇ ਕਿਤੇ ਉਹਦੇ ਕੰਨ ਤੇ ਜੂੰ ਸਰਕੀ ਆ, ਫੇਰ ਜਾ ਕੇ ਕਿਤੇ 13-13 ਲੱਖ ਦਾ ਜਿਹੜਾ ਮੁਆਵਜ਼ਾ ਉਹ ਮਿਲਿਆ। ਕਿਉਂਕਿ ਜਦੋਂ ਵੀ ਕਿਤੇ ਕੋਈ ਇਹੋ ਜਿਹੀ ਗੱਲ ਆਈ ਆ, ਉਦੋਂ ਲੋਕਾਂ ਦੀ ਤਾਕਤ ਨਾਲ ਹੀ ਜਿੱਤੀ ਜਾ ਸਕਦੀ।
ਔਰ ਕਹਿਣ ਨੂੰ ਅਸੀਂ ਭਾਵੇਂ ਅੱਜ ਕਹਿ ਰਹੇ ਹਾਂ ਕਿ ਅਸੀਂ ਲੋਕਤੰਤਰ ਆ ਸਾਡਾ ਇਹ, ਬੜੀਆਂ ਇੱਥੋਂ ਜਿਹੜੀਆਂ ਸਰਕਾਰਾਂ ਨੇ ਉਹ ਧੀਂਗਾਂ ਮਾਰਦੀਆਂ ਨੇ ਕਿ ਪੂਰੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਹੈ, ਪਰ ਜਦੋਂ ਲੋਕਤੰਤਰ ਦੀ ਗੱਲ ਕਰਦੇ ਆ ਤਾਂ ਇਸੇ ਲੋਕਤੰਤਰ ਦੇ ਵਿੱਚ ਜਦੋਂ ਧੀਆਂ ਭੈਣਾਂ ਦੀ ਬੇਪਤੀ ਹੁੰਦੀ ਆ, ਜਦੋਂ ਕਿਸਾਨਾਂ ਤੇ ਅਤਿਆਚਾਰ ਹੁੰਦਾ ਹੈ, ਮਜ਼ਦੂਰਾਂ ਤੇ ਅਤਿਆਚਾਰ ਹੁੰਦਾ ਹੈ, ਉਦੋਂ ਫਿਰ ਇਹ ਲੋਕਤੰਤਰ ਦੇ ਨਾਂ ਤੇ ਸਭ ਤੋਂ ਵੱਡਾ ਕਲੰਕ ਵੀ ਸਾਰੀ ਪੂਰੀ ਦੁਨੀਆ ਤੇ ਸਾਡੇ ਤੇ ਲੱਗਦਾ। ਕਿਉਂ ਲੱਗਦਾ? ਕਿਉਂਕਿ ਕਹਿਣ ਨੂੰ ਅਸੀਂ ਲੋਕਤੰਤਰ ਹਾਂ, ਪਰ ਜਦੋਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਇਸ ਸਰਮਾਏਦਾਰੀ ਸਿਸਟਮ ਦਾ ਹਿੱਸਾ ਬਣ ਜਾਣ ਤਾਂ ਫਿਰ ਉੱਥੇ ਲੋਕਤੰਤਰ ਖਤਮ ਹੋ ਜਾਂਦਾ। ਅੱਜ ਜਦੋਂ ਅਸੀਂ ਪਿਛਲੀਆਂ ਦੋਏ ਸਰਕਾਰਾਂ ਤੋਂ ਅੱਕੇ ਹੋਏ ਲੋਕਾਂ ਨੇ ਇੱਕ ਇਨਕਲਾਬ ਦਾ ਨਾਅਰਾ ਜਿਹੜੀ ਪਾਰਟੀ ਨੇ ਲਾਇਆ ਕਿ ਅਸੀਂ ਇਨਕਲਾਬ ਲਿਆਵਾਂਗੇ, ਅਸੀਂ ਧਰਨੇ ਨਹੀਂ ਲੱਗਣ ਦੇਣੇ, ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ, ਅਸੀਂ ਨਸ਼ਿਆਂ ਦਾ ਖਾਤਮਾ ਕਰਾਂਗੇ, ਅਸੀਂ ਭ੍ਰਿਸ਼ਟਾਚਾਰ ਬੰਦ ਕਰਾਂਗੇ, ਕੋਈ ਸੜਕਾਂ ਤੇ ਨਹੀਂ ਰੁਲੂਗਾ। ਇਹ ਉਹਨਾਂ ਦੇ ਲਾਰਿਆਂ ਚ ਆ ਕੇ ਸਾਡੇ ਭੋਲੇ ਭਾਲੇ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ ਕਿ ਇੱਕ ਬਦਲਾਅ ਦੇ ਨਾਂ ਤੇ ਉਹਨਾਂ ਨੂੰ ਗੱਦੀ ਸੰਭਾਤੀ। ਅੱਜ ਜਦੋਂ 2.5-3 ਸਾਲ ਦੇਖਦੇ ਆ ਤਾਂ ਇਸ ਭਗਵੰਤ ਮਾਨ ਨੇ ਜਿਹੜੇ ਪਹਿਲਾਂ ਤੋਂ ਅੱਕੇ ਹੋਏ, ਪਹਿਲਾਂ ਵਾਲੀਆਂ ਪਾਰਟੀਆਂ ਤੋਂ ਅੱਕੇ ਹੋਏ ਲੋਕ ਸੀ, ਇਹਨਾਂ ਨੇ ਉਹਨੂੰ ਵੀ ਚੰਗਾ ਕਹਾਤਾ ਵੀ ਯਾਰ ਇਹਦੇ ਨਾਲੋਂ ਤਾਂ ਉਹੀ ਚੰਗੇ ਸੀ, ਕਿਉਂਕਿ ਜਿਹੜੇ ਬਦਲਾਅ ਦੀ ਅਸੀਂ ਆਸ ਰੱਖ ਕੇ ਲਿਆਂਦੇ ਸੀ, ਨਾ ਤਾਂ ਭ੍ਰਿਸ਼ਟਾਚਾਰ ਖਤਮ ਹੋਇਆ ਤੇ ਨਾ ਹੀ ਨਸ਼ਿਆਂ ਦਾ ਬੋਲਬਾਲਾ ਖਤਮ ਹੋਇਆ ਤੇ ਨਾ ਹੀ ਜ਼ਿਆਦਤੀਆਂ ਘਟੀਆਂ ਨੇ, ਨਾ ਹੀ ਜਿਹੜੇ ਸਾਡੇ ਹੱਕ ਮੰਗਦੇ, ਚਾਹੇ ਮਜ਼ਦੂਰ ਹੈ, ਚਾਹੇ ਮਾਸਟਰ ਹੈ, ਚਾਹੇ ਕਿਸਾਨ ਹੈ, ਨਾ ਹੀ ਉਹਨਾਂ ਤੇ ਜਿਹੜੇ ਲਾਠੀ ਚਾਰਜ ਆ ਉਹ ਹੋਣਾ ਬੰਦ ਹੋਇਆ। ਇਸ ਕਰਕੇ ਅੱਜ ਇਹ ਜੋ ਐਕਸ਼ਨ ਕਮੇਟੀ ਆ, ਮੈਂ ਧੰਨਵਾਦ ਕਰਦਾ ਸਾਰੀਆਂ ਭਰਾਤਰੀ ਜਥੇਬੰਦੀਆਂ ਦਾ, ਜਿਨ੍ਹਾਂ ਨੇ ਅੱਜ ਇੱਕ ਗਰੀਬ ਪਰਿਵਾਰਾਂ ਦੀ ਬਾਂਹ ਫੜੀ ਹੈ। ਔਰ ਸਾਨੂੰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੀਏ, ਤਾਂ ਕਿ ਅੱਗੇ ਤੋਂ ਇਹੋ ਜਿਹੀ ਜੇ ਕੋਈ ਘਟਨਾ ਵਾਪਰਦੀ ਆ, ਸਰਕਾਰ ਜਾਂ ਪ੍ਰਸ਼ਾਸਨ ਪਹਿਲਾਂ ਹੀ ਚੇਤਾ ਜੇ ਕਿ ਯਾਰ ਇੱਥੇ ਸੰਘਰਸ਼ ਹੋਊਗਾ, ਪਹਿਲਾਂ ਹੀ ਅਸੀਂ ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਦਈਏ। ਅੱਜ ਬੜੇ ਦੁੱਖ ਦੀ ਗੱਲ ਹੈ ਕਿ ਜਿਸ ਭਗਵੰਤ ਮਾਨ ਦੇ ਜ਼ਿਲ੍ਹੇ ਦੇ ਵਿੱਚ, ਏਰੀਏ ਦੇ ਵਿੱਚ ਐਡੀ ਵੱਡੀ ਘਟਨਾ ਹੋਵੇ, ਕੋਈ ਇੱਕ ਨੁਮਾਇੰਦਾ ਨਾ ਹੋਵੇ। ਅਮਨ ਅਰੋੜਾ ਇੱਥੋਂ ਦਾ ਮੰਤਰੀ ਆ, ਹਰਪਾਲ ਸਿੰਘ ਚੀਮਾ ਜਿਹੜਾ ਕਹਿੰਦਾ ਮੈਂ ਮਜ਼ਦੂਰਾਂ ਪਰਿਵਾਰ ਚੋਂ ਪੈਦਾ ਹੋਇਆ, ਮਜ਼ਦੂਰਾਂ ਦੀ ਗੱਲ ਕਰਨ ਵਾਲਾ, ਅੱਜ ਉਹ ਹਰਪਾਲ ਚੀਮਾ ਨੇ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ। ਅਸੀਂ ਕਿੱਦਾਂ ਮੰਨ ਲਾਂਗੇ ਕਿ ਉਹ ਸਾਡੇ ਮਜ਼ਦੂਰਾਂ ਦਾ ਹੱਕ ਦਾ ਹਾਂ ਦਾ ਨਾਰਾ ਮਾਰੂਗਾ ਉਹ। ਸੋ ਇਸ ਕਰਕੇ ਮੈਂ ਆਈਆਂ ਜਥੇਬੰਦੀਆਂ ਦਾ, ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਔਰ ਜਿੰਨਾ ਚਿਰ ਇਹ ਸੰਘਰਸ਼ ਚੱਲੂਗਾ, ਅਸੀਂ ਤਨੋਂ ਮਨੋਂ ਅਸੀਂ ਸਾਰਿਆਂ ਨੇ ਐਕਸ਼ਨ ਕਮੇਟੀ ਦਾ ਸਾਥ ਦੇਣਾ ਹੈ ਔਰ ਜਿਹੜੇ ਅਸੀਂ ਮੰਗਾਂ ਰੱਖੀਆਂ ਨੇ ਪ੍ਰਸ਼ਾਸਨ ਅੱਗੇ, ਉਹਨਾਂ ਨੂੰ ਮਨਵਾ ਕੇ ਹੀ ਦਮ ਲੈਣਾ। ਇੰਨੀਆਂ ਗੱਲਾਂ ਕਹਿੰਦਾ ਰਜ਼ਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।